ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਸਤਿ
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਭਾਈ ਮੇਰਾ ਚਰਨ ਸਿੰਘ ਛਾਪਾ ਤੇ ਹਾਂ, ਜ਼ਿਲ੍ਹਾ ਬਰਨਾਲਾ ਹੈ।
ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਤਰਤਾਲੀ ਸਤੱਤਰ ਅੱਠ ਸੌ ਅੱਠ।
ਚੁਰਾਨਵੇਂ ਛੇ ਸੌ ਤਰਤਾਲੀ ਸਤੱਤਰ ਅੱਠ ਸੌ ਅੱਠ।
ਸਤੱਤਰ ਅੱਠ ਸੌ ਅੱਠ। ਹਾਂ।
ਜਿਹੜਾ ਆਪਾਂ ਝੋਟੀ ਦੇਖੀ ਹੈ ਨਹੀਂ, ਸੂਆ ਕਿਹੜਾ ਸੂਈ ਹੈ ਇਹ?
ਇਹ ਭਾਈ ਦੂਜੇ ਸੂਏ ਸੂਈ ਆ।
ਠੀਕ ਹੈ, ਜੇਰ ਜੁਰ ਪੈ ਗਈ ਇਹਦੀ?
ਜੇਰ ਪੈ ਗਿਆ ਪਈਆ, ਵੀਡੀਓ ਵੀ ਬਣਾਈ ਵੀ ਆ ਪਈਆ, ਓਕੇ ਆ।
ਠੀਕ ਹੈ, ਜੇਰ ਓਕੇ ਆ।
ਤੇ ਇਹ ਚੌਗੀ ਆ ਹਲੇ, ਇਹ ਦੁੱਗੀ ਸੂਈ ਤੀਗੀ ਪਹਿਲੇ ਸੂਏ।
ਠੀਕ ਹੈ ਜੀ।
ਹਾਂ, ਘਰ ਦੀ ਝੋਟੀ ਆ।
ਠੀਕ ਹੈ।
ਬਾਰਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੈ।
ਠੀਕ ਹੈ, ਬਾਰਾਂ ਕਿਲੋ ਦੁੱਧ ਪਲੂਣ ਨੇ ਪਾਤਾ।
ਦੋ ਕਿਲੋ ਦੀ ਗਾੜੀ ਤਾਂ ਮੂਹਰਲੇ ਥਣਾਂ 'ਚ ਸੀਗੀ ਇਹਦੇ ਪਿਛਲੇ ਸੂਏ, ਹੁਣ ਤਾਂ ਵੱਧ ਕੱਢੂਗੀ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਆ ਤੁਹਾਡੇ ਸਾਹਮਣੇ ਆ ਜਾਣੀ ਆਪਦਾ।
ਬੱਚਾ ਇਹਨੇ ਕੀ ਦਿੱਤਾ ਜੀ?
ਬੱਚਾ ਭਾਈ ਕੱਟਾ।
ਬੱਚਾ ਆ ਗਿਆ ਇਹਦੇ ਪਿੱਛੇ।
ਤੜਕੇ ਤਿੰਨ ਕੁ ਵਜੇ ਸੂਈ ਆ, ਚਾਰ ਕਿਲੋ ਪੰਜ ਬੌਲਾ ਕੱਢਤਾ, ਕੁਛ ਇਹਨੂੰ ਪਿਆਤਾ, ਕੁਛ ਅਸੀਂ ਪਰੇ ਡੋਲਤਾ, ਜ਼ਿਆਦੇ ਨਹੀਂ ਪਿਆਈਦਾ।
ਠੀਕ ਹੈ।
ਦੋ ਦੋ ਕਿਲੋ ਪਿਆ, ਜਮਾ ਪੌਨੇ ਗੰਨੇ ਵਰਗੀ ਆ ਭਾਈ।
ਤੇ ਚੋਣ ਚਵਾ ਦੀ ਪੋਲੀ ਆ ਵਧੀਆ? ਠੀਕ ਹੈ। ਅੰਦਾਜ਼ਾ ਯਾਰ ਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ ਜੀ?
ਦੁੱਧ ਇੱਕ ਹੀ ਚੌਦਾਂ ਪੰਦਰਾਂ ਦੇਊ,
ਕਹਿੰਦਾ ਵਾ ਚੌਦਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਆਰਾਮ ਨਾਲ ਦੇਊ ਭਾਈ ਚੌਦਾਂ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਭਾਈ ਇਹਦਾ ਇੱਕ ਪੈਂਤੀ ਆ, ਮਾਣ ਤਾਣ ਥੋੜਾ ਹੀ ਕਰਾਂਗੇ ਬਸ, ਬਾਹਲਾ ਨਹੀਂ ਕੋਈ।
ਮਾਨਤਾਨ ਹੋ ਜਾਊਗਾ? ਤੋਰ ਦਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ। ਦੂਜਾ ਸੂਆ ਝੋਟੀ ਸੂਈ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਝੋਟੀ ਦੀ ਡਿਮਾਂਡ ਆ। ਪਿੱਛੇ ਆ ਗਿਆ ਕੱਟਾ ਇਹਦੇ ਮੇਲ ਕਾਫ। ਸੋ ਥਣ ਥੂਣ ਦੇਖ ਸਕਦੇ ਹੋ, ਰੋਕ ਲਾ ਮਾੜਾ ਕੋਈ ਨਾ। ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਮੇਨ ਗੱਲ ਜੇਰ ਜੂਰ ਓਕੇ ਆ। ਤੇ ਚੋਣ ਚ ਵਾਲੇ ਪਾਸੋਂ ਫਾਲਟ ਤਾਂ ਨਹੀਂ, ਕਿਸੇ ਪਾਸੋਂ ਫੇਲ ਤਾਂ ਨਹੀਂ ਕਰਦਾ ਕੋਈ ਆ ਕੇ?
ਜਮਾ ਪੌਨੇ ਗੰਨੇ ਵਰਗੀ ਆ ਭਾਈ, ਪੌਨੇ ਗੰਨੇ ਵਰਗੀ ਧਾਰ ਆ, ਹਲੇ ਦੰਦਾਂ 'ਚ ਵੀ ਚੌਗੀ ਆ, ਹੈਗੀ ਵੀ ਜੈਡ ਬਲੈਕ ਆ ਜਮਾ।
ਠੀਕ ਹੈ। ਠੀਕ ਹੈ। ਠੀਕ ਹੈ। ਜੇਰ ਇਹਦੀ ਆ ਪਈ ਹੈ।
ਕੱਟਾ ਵੀ ਕੱਟਾ ਵੀ ਜੈਡ ਬਲੈਕ ਆ ਭਾਈ, ਵਧੀਆ ਟੀਕਾ ਮਹਿੰਗਾ ਭਰਾਇਆ ਵਾ ਸੀ।
ਠੀਕ ਹੈ।
ਹਾਂ ਹਾਂ ਹਾਂ, ਪੂਰੀ ਮੱਝ ਵੀ ਜੈਡ ਬਲੈਕ ਆ ਜਮਾ।
ਸੋ ਚੰਗੇ ਸੀਮਨ ਦਾ ਆ ਗਿਆ ਕੱਟਾ ਪਿੱਛੇ। ਸੋ ਵੀਰੋ ਧਾਰਾਂ ਦੇਖ ਸਕਦੇ ਹੋ।
ਧਾਰ ਤਾਂ ਪੌਨੇ ਗੰਨੇ ਵਰਗੀ ਆ ਭਾਈ ਜਮਾ ਹੀ ਐਨ।
ਠੀਕ ਆ, ਮੋਟਾ ਮੋਟਾ ਚੋਣ ਆ ਹਨਾ, ਮਗਰ ਸੰਜ ਮਾਰਦੀ ਦੋ ਧਾਰਾਂ।
ਹਾਂ, ਪੋਲਾ ਪੋਲਾ।
ਸੋ ਵੀਰੋ ਚਵਾਈ ਦੇਖੋ, ਜਿਵੇਂ ਇੱਕ ਨੰਬਰ ਦੀ ਚਵਾਈ ਆ। ਬਸ ਠੀਕ ਆ, ਓਕੇ।
ਤੜਕੇ ਕੱਟੇ ਨੂੰ ਚੰਗਾਤਾ ਭਾਈ, ਨਾਲੇ ਬੌਲਾ ਕੱਢਤਾ ਚਾਰ ਪੰਜ ਕਿਲੋ, ਉਸੇ ਨੂੰ ਪਿਆਤਾ।
ਠੀਕ ਹੈ। ਨੰਬਰ ਬੋਲ ਦਿਓ ਦੁਬਾਰੇ ਆਪਣਾ।
ਚੁਰਾਨਵੇਂ ਛੇ ਤਰਤਾਲੀ ਸਤੱਤਰ ਅੱਠ ਸੌ ਅੱਠ।
ਸੋ ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ।
ਹਾਂ,
ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਔਰ ਜਮਾ ਐਨ ਓਕੇ ਆ ਭਾਈ ਕਾਸੇ ਬੰਨੀਓ।
ਵੀਡੀਓ ਦੇਖਣ।